ਹਾਂਜੀ ਦਰਸ਼ਕੋ, ਨਮਸਕਾਰ। ਸੋ ਤੁਸੀਂ ਦੇਖ ਰਹੇ ਹੋ YouTube channel Only Truth 028। ਅੱਜ ਸਾਲ 2024 ਦਾ ਪਹਿਲਾ ਐਂਤਵਾਰ ਹੈ। ਅੱਜ ਆਪਾਂ ਸਾਰੇ ਐਂਤਵਾਰ ਦੀ ਛੁੱਟੀ ਦਾ ਆਨੰਦ ਮਾਣ ਰਹੇ ਹਾਂ। ਸੋ ਇਸੇ ਵਿਸ਼ੇ ਤੇ ਅੱਜ ਇੱਕ ਵੀਡੀਓ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਸੋ ਜਿਸ ਤਰ੍ਹਾਂ ਅੱਜ ਐਂਤਵਾਰ ਹੈ, ਐਂਤਵਾਰ ਦੀ ਛੁੱਟੀ ਹੈ, ਤੇ ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਜੇ ਐਂਤਵਾਰ ਦੀ ਜੋ ਛੁੱਟੀ ਹੈ, ਇਹ ਕਦੋਂ ਅਤੇ ਕਿਵੇਂ ਮਿਲਣੀ ਸ਼ੁਰੂ ਹੋਈ। ਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਉਸ ਮਹਾਪੁਰਸ਼ ਦਾ ਕੀ ਨਾਂ ਸੀ ਜਿਸ ਨੇ ਸਾਨੂੰ ਇਹ ਛੁੱਟੀ ਮਤਲਬ ਲੈ ਕੇ ਦਿੱਤੀ, ਕਿਸ ਤਰ੍ਹਾਂ ਛੁੱਟੀ ਦਾ ਐਲਾਨ ਹੋਇਆ, ਮਤਲਬ ਇਸ ਤਰੀਕੇ ਕਿੱਦਾਂ ਸਾਨੂੰ ਛੁੱਟੀ ਮਿਲਣੀ ਸ਼ੁਰੂ ਹੋਈ, ਉਹ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਸੋ ਪਹਿਲਾਂ ਤਾਂ ਇਹ ਤਸਵੀਰ ਦੇਖੋ, ਜੋ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਮਹਾਪੁਰਸ਼ ਦਾ ਨਾਮ ਸੀ ਨਰਾਇਣ ਮੇਘਾ ਜੀ ਲੋਖੰਡੇ। ਇਹਨਾਂ ਨੇ ਬਹੁਤ ਸੰਘਰਸ਼ ਕਰਿਆ। ਇਹ ਜੋ ਨਰਾਇਣ ਮੇਘਾ ਜੀ ਲੋਖੰਡੇ ਸੀ, ਮਹਾਤਮਾ ਜੋਤੀਰਾਓ ਫੂਲੇ ਦੀ ਟੀਮ ਦੇ ਸਰਗਰਮ ਮੈਂਬਰ ਸੀ ਤੇ ਉਹਨਾਂ ਨਾਲ ਬੜੇ ਇਹਨਾਂ ਨੇ ਸੰਘਰਸ਼ ਕਰੇ ਸੀ। ਸੋ ਪੂਰੇ ਹਫ਼ਤੇ ਕੰਮ ਕਰਨਾ ਪੈਂਦਾ ਸੀ, ਸੰਡੇ ਟੂ ਸੰਡੇ, ਯਾਨੀ ਐਤਵਾਰ ਤੋਂ ਐਤਵਾਰ ਤੱਕ ਕੰਮ ਕਰਨਾ ਪੈਂਦਾ ਸੀ। ਦੁਬਾਰਾ ਫੇਰ ਮਤਲਬ ਦੁਬਾਰਾ ਫੇਰ ਅਗਲਾ ਹਫ਼ਤਾ ਸ਼ੁਰੂ ਹੋ ਜਾਂਦਾ ਸੀ। ਯਾਨੀ ਆਪਣੇ ਪਰਿਵਾਰ ਨੂੰ ਤੇ ਆਪਣੇ ਆਪ ਨੂੰ, ਇਹ ਕਹਿ ਲਓ ਕਿ ਸਮਾਜਿਕ ਕੰਮਾਂ ਵਾਸਤੇ ਵੀ ਕਿਸੇ ਕੋਲੇ ਕੋਈ ਟਾਈਮ ਨਹੀਂ ਸੀ। ਸੋ ਵਿਚਾਰ ਕੀਤਾ ਗਿਆ ਕਿ ਆਪਾਂ ਕਿਉਂ ਨਾ ਇੱਕ ਦਿਨ ਛੁੱਟੀ ਦਾ ਮਨਾਈਏ, ਜਿਸ ਨਾਲ ਸਮਾਜਿਕ ਕੰਮਕਾਰ ਵੀ ਹੁੰਦੇ ਰਹਿਣ ਤੇ ਆਪਾਂ ਆਪਣੇ ਪਰਿਵਾਰ ਦਾ ਵੀ ਕੋਈ ਨਾ ਕੋਈ ਜੋ ਕੰਮਕਾਰ ਆ ਉਹ ਕਰ ਸਕੀਏ। ਤੇ ਇਹਨਾਂ ਨੇ ਫਿਰ ਇੱਕ ਪ੍ਰਸਤਾਵ ਰੱਖਿਆ ਸੀ ਅੰਗਰੇਜ਼ਾਂ ਅੱਗੇ, ਇੱਕ ਪ੍ਰਸਤਾਵ ਰੱਖਿਆ ਸੀ ਪੂਰੀ ਇੱਕ ਮਤਲਬ ਨਰਾਇਣ ਮੇਘਾ ਜੀ ਲੋਖੰਡੇ ਅਤੇ ਇਹਨਾਂ ਦੀ ਟੀਮ ਨੇ 1881 ਦੇ ਵਿੱਚ। 1881 ਤੋਂ ਪਹਿਲਾਂ ਕੀ ਸੀ? ਤੁਸੀਂ ਕੰਮ ਕਰਦੇ ਹੋ, ਜੇ ਵਿੱਚ ਤੁਸੀਂ ਰੋਟੀ ਟੁੱਕ ਖਾਧਾ, ਵਿੱਚ ਦੀ ਆਰਾਮ ਕੀਤਾ, ਤਾਂ ਉਹ ਐਕਸਟਰਾ ਟਾਈਮ ਲਾਉਣਾ ਪੈਂਦਾ ਸੀ। ਯਾਨੀ ਜੇ 12 ਘੰਟੇ ਤੁਸੀਂ ਕੰਮ ਕਰਦੇ ਹੋ, ਤਾਂ ਜੇ ਤੁਸੀਂ ਰੋਟੀ ਖਾਧੀ, ਚਾਹ ਪਾਣੀ ਪੀਤਾ, ਤਾਂ 1 ਘੰਟਾ ਤੁਹਾਨੂੰ ਉਹ ਐਕਸਟਰਾ ਲਾਉਣਾ ਪੈਂਦਾ ਸੀ। ਇਹਨਾਂ ਨੇ ਬੜਾ ਸੰਘਰਸ਼ ਕੀਤਾ। ਇਹ ਕਹਿ ਲਓ ਕਿ 1881 ਤੋਂ ਲੈ ਕੇ 1890 ਤੱਕ ਬਹੁਤ ਜ਼ਿਆਦਾ ਸੰਘਰਸ਼ ਕੀਤਾ। ਜੋ ਇਹ ਕਹਿ ਲਓ ਕਿ ਉਹ ਅੰਗਰੇਜ਼ਾਂ ਦੇ ਅੰਡਰ ਜੋ ਕੰਮ ਕਰਦੇ ਸੀ, ਫੈਕਟਰੀਆਂ ਦੇ ਵਿੱਚ ਕਾਮੇ ਜਾਂ ਕਿਸੇ ਨੇ ਕੋਈ ਵੀ ਮਤਲਬ ਇਸ ਤਰ੍ਹਾਂ ਦਾ ਜੋ ਹੱਥੀਂ ਕੰਮ ਕਰਨ ਵਾਲੇ ਸੀਗੇ ਲੋਕ, ਕਿਰਤੀ ਮਜ਼ਦੂਰ ਲਾ ਲਓ, ਸਾਰਿਆਂ ਨੇ ਇਹਨਾਂ ਨਾਲ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ ਨੂੰ ਮਤਲਬ ਪ੍ਰਫੁੱਲ ਕੀਤਾ। ਪੂਰਾ ਮਤਲਬ ਸੰਘਰਸ਼ ਪੂਰੇ ਜ਼ੋਰਾਂ ਤੇ ਹੋਇਆ। ਆਖਰ ਅੰਗਰੇਜ਼ਾਂ ਨੂੰ ਇਹਨਾਂ ਦਾ ਜੋ ਪ੍ਰਸਤਾਵ ਸੀ ਉਹ ਮੰਨਣਾ ਪਿਆ। 1890 ਤੱਕ ਤਕਰੀਬਨ 9 ਸਾਲ ਇਹ ਸੰਘਰਸ਼ ਚੱਲਿਆ।
9 ਸਾਲ ਤੋਂ ਬਾਅਦ 1890 ਦੇ ਵਿੱਚ ਅੰਗਰੇਜ਼ਾਂ ਨੇ ਇਹ ਐਲਾਨ ਕੀਤਾ ਕਿ ਠੀਕ ਹੈ ਵੀ ਹਫ਼ਤੇ ਦੇ ਵਿੱਚ ਇੱਕ ਤੁਹਾਨੂੰ ਛੁੱਟੀ ਹੋਊਗੀ ਐਤਵਾਰ ਦੀ। ਜਾਣੀ ਪਹਿਲੀ ਛੁੱਟੀ ਇਹ ਕਹਿ ਲਓ 1890 ਦੇ ਵਿੱਚ ਸ੍ਰੀ ਨਰਾਇਣ ਮੇਘਾ ਜੀ ਦੀ ਮਿਹਨਤ ਸਦਕਾ ਤੇ ਉਹਨਾਂ ਦੇ ਕੀਤੇ ਸੰਘਰਸ਼ ਸਦਕਾ, ਜਿਹੜੇ ਵੀ ਉਹਨਾਂ ਨਾਲ ਉਸ ਸੰਘਰਸ਼ ਵਿੱਚ ਸ਼ਾਮਲ ਸੀ, ਉਹਨਾਂ ਸਾਰੇ ਭੈਣ ਭਾਈਆਂ ਸਦਕਾ ਸਾਨੂੰ ਜੋ ਐਤਵਾਰ ਦੀ ਛੁੱਟੀ ਹੈ ਉਹ ਮਿਲੀ। ਤੇ ਮਤਲਬ ਬੜੀ ਉਹਨਾਂ ਦੀ ਕੁਰਬਾਨੀ ਸੀ। ਐਤਵਾਰਾਂ ਵਾਲੇ ਦਿਨ ਸਾਨੂੰ ਕਮ ਸੇ ਕਮ ਇਹ ਪਤਾ ਹੋਣਾ ਚਾਹੀਦਾ ਹੈ ਕਿ ਪਹਿਲਾਂ ਸਾਨੂੰ ਐਤਵਾਰ ਦੀ ਛੁੱਟੀ ਨਹੀਂ ਸੀ। ਇਸ ਦੇ ਨਾਲ ਹੀ ਲੱਗਦਾ ਕੱਲਾ ਹਿੰਦੁਸਤਾਨ ਦੇ ਵਿੱਚ ਇਹ ਪਾਬੰਦੀ ਸੀ, ਬਾਕੀ ਦੇਸ਼ਾਂ ਦੇ ਵਿੱਚ ਇਹ ਮਤਲਬ 6 ਦਿਨ ਕੰਮ ਕਰਕੇ ਸੱਤਵੇਂ ਦਿਨ ਛੁੱਟੀ ਕਰਦੇ ਸੀ। ਜੋ ਅਰਬ ਕੰਟਰੀ ਹੈ ਉਹ ਇਹ ਮੰਨ ਲਓ ਜਿਵੇਂ ਜੁੰਮੇ ਵਾਲੇ ਦਿਨ ਜੁੰਮੇ ਦੀ ਨਮਾਜ਼ ਕਰਦੇ ਨੇ। ਇਸ ਤਰੀਕੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਇੱਕ ਇੱਕ ਛੁੱਟੀ ਦਾ ਜੋ ਉਹਨਾਂ ਨੇ ਆਪਣਾ ਮਤਲਬ ਰੱਖਿਆ ਹੋਇਆ ਸੀ, ਹੈਗਾ ਸੀ। ਪਰ ਅੰਗਰੇਜ਼ਾਂ ਦੇ ਰਾਜ ਦੇ ਵਿੱਚ, ਭਾਰਤ ਦੇ ਵਿੱਚ ਇਹ ਛੁੱਟੀ ਦਾ ਜੋ ਐਲਾਨ ਸੀ, ਇਹ ਕਹਿ ਲਓ ਐਲਾਨ ਵੀ ਨਹੀਂ ਆਪਾਂ ਕਹਿ ਸਕਦੇ, ਯਾਨੀ ਛੁੱਟੀ ਤੇ ਪਾਬੰਦੀ ਸੀ। ਸੋ ਸ੍ਰੀ ਨਰਾਇਣ ਮੇਘਾ ਜੀ ਨੇ ਬੜੀ ਮਿਹਨਤ ਕੀਤੀ, ਉਹਨਾਂ ਦੇ ਨਾਲ ਜੋ ਸੰਘਰਸ਼ ਕਰਨ ਵਾਲੇ ਸੀ ਉਹਨਾਂ ਨੇ ਬੜੀ ਮਿਹਨਤ ਕੀਤੀ, ਉਹਨਾਂ ਦੀ ਮਿਹਨਤ ਰੰਗ ਲੈ ਕੇ ਆਈ ਤੇ ਅੰਗਰੇਜ਼ਾਂ ਨੂੰ 1890 ਵਿੱਚ ਐਤਵਾਰ ਦੀ ਛੁੱਟੀ ਦਾ ਐਲਾਨ ਕਰਨਾ ਪਿਆ। ਸੋ ਬਾਕੀ ਜੇ ਗੱਲ ਕਰੀਏ ਐਤਵਾਰ ਦੀ ਛੁੱਟੀ ਦਾ ਜੋ ਮਕਸਦ ਸੀ, ਉਹ ਸ੍ਰੀ ਨਰਾਇਣ ਮੇਘਾ ਜੀ ਲੋਖੰਡਾ ਨੇ ਜੋ ਮਕਸਦ ਰੱਖਿਆ ਸੀ, ਬੜਾ ਮਤਲਬ ਵਧੀਆ ਸੀ ਕਿ ਐਤਵਾਰ ਵਾਲੇ ਦਿਨ ਅਸੀਂ ਆਪਣੇ ਸਮਾਜਿਕ ਕੰਮਕਾਰ ਕਰ ਸਕਦੇ ਹਾਂ, ਜੋ ਸਾਡੇ ਮਤਲਬ ਹੱਕ ਮਾਰੇ ਜਾ ਰਹੇ ਨੇ ਉਹਨਾਂ ਪ੍ਰਤੀ ਆਪਣੀ ਆਵਾਜ਼ ਬੁਲੰਦ ਕਰਨ ਲਈ ਆਪਣੇ ਲੱਖਾਂ ਸਾਥੀਆਂ ਨੂੰ ਐਤਵਾਰਾਂ ਵਾਲੇ ਦਿਨ ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਨੂੰ ਪ੍ਰੇਰਿਤ ਕਰਕੇ ਆਪਣੇ ਨਾਲ ਜੋੜ ਸਕਦੇ ਹਾਂ, ਹਨਾ। ਤੇ ਹੋਰ ਕੋਈ ਆਪਣੇ ਘਰੇਲੂ ਕੰਮਕਾਰ ਕਰਨੇ ਹੋਣ, ਆਪਣੇ ਬੱਚਿਆਂ ਦਾ ਕੋਈ ਕੰਮਕਾਰ ਅਧੂਰਾ ਪਿਆ ਹੋਵੇ, ਉਹ ਕਰਨਾ ਹੋਵੇ, ਸੋ ਐਤਵਾਰ ਵਾਲੇ ਦਿਨ ਆਪਾਂ ਕਰ ਲੈਂਦੇ ਹਾਂ। ਪਰ ਸਾਨੂੰ ਮਤਲਬ ਬੜੇ ਫਖਰ ਨਾਲ ਕਹਿਣਾ ਪੈ ਰਿਹਾ ਕਿ ਸਾਨੂੰ ਉਹਨਾਂ ਨਰਾਇਣ ਮੇਘਾ ਜੀ ਲਖੰਡੇ ਅਤੇ ਉਹਨਾਂ ਦੇ ਜੋ ਸੰਘਰਸ਼ ਕਰਨ ਵਾਲੇ ਸੀ, ਉਹਨਾਂ ਦਾ ਅਹਿਸਾਨ ਨਹੀਂ ਭੁੱਲਣਾ ਚਾਹੀਦਾ। ਠੀਕ ਹੈ ਜੀ। ਬਾਕੀ ਕੋਸ਼ਿਸ਼ ਕਰੋ ਕਿ ਐਤਵਾਰ ਵਾਲੇ ਦਿਨ ਕੋਈ ਨਾ ਕੋਈ ਸਮਾਜਿਕ ਕੰਮਕਾਰ ਕੀਤਾ ਜਾਵੇ ਤੇ ਠੀਕ ਰਹੇਗਾ। ਸੋ ਹੋ ਸਕਦਾ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਕਿ ਐਤਵਾਰ ਦੀ ਛੁੱਟੀ ਸਾਨੂੰ ਕਦੋਂ ਅਤੇ ਕਿਵੇਂ ਮਿਲਣੀ ਸ਼ੁਰੂ ਹੋਈ। ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ। ਤੁਸੀਂ ਸਾਰੀ ਵੀਡੀਓ ਦੇਖੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.